ਮੇਰੀ ਕਹਾਣੀ ਭਾਗ 11ਵਾਂ, ਜੋ ਕਿ ਅਖੀਰਲਾ ਭਾਗ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਕਿ ਡਾਕਟਰ ਕਹਿੰਦੇ, ਮੈਡਮ ਤੁਹਾਡਾ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ, ਸੱਜੀ ਲੱਤ 'ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ, ਦੋ ਜਗ੍ਹਾ ਤੋਂ ਟੁੱਟ ਗਈ, ਤੁਸੀਂ ਕਿਸਮਤ ਵਾਲੇ ਹੋ ਜੋ ਤੁਹਾਡੀ ਜਾਨ ਬਚ ਗਈ, ਪਰ ਤੁਹਾਡੀ ਲੱਤ ਦਾ 3 ਵਾਰ ਆਪਰੇਸ਼ਨ ਹੋ ਚੁੱਕਾ, ਇਸ ਲਈ ਤੁਸੀਂ ਇਸ ਲੱਤ ਦੇ ਭਾਰ ਕਦੇ ਨਹੀਂ ਚੱਲ ਸਕਦੇ। ਮੈਂ ਕਿਹਾ, 3 ਵਾਰ ਆਪਰੇਸ਼ਨ ਮਤਲਬ? ਡਾਕਟਰ ਕਹਿੰਦੇ, ਜੀ ਮੈਡਮ, ਤੁਸੀਂ ਪਿਛਲੇ 9 ਮਹੀਨੇ ਤੋਂ ਹਸਪਤਾਲ ਵਿੱਚ ਹੋ, ਤੀਜੇ ਆਪਰੇਸ਼ਨ ਤੋਂ ਬਾਅਦ ਤੁਸੀਂ ਕੋਮਾ ਵਿੱਚ ਚਲੇ ਗਏ, ਕਾਰਨ ਸਿਰ 'ਤੇ ਬਹੁਤ ਜ਼ਿਆਦਾ ਸੱਟ ਲੱਗੀ ਸੀ। ਮੈਂ ਕਿਹਾ, ਮੇਰੀ ਬੇਟੀ ਗੁਣਜੋਤ ਨੂੰ ਪਲੀਜ਼ ਬੁਲਾ ਦਿਓ। ਡਾਕਟਰ ਕਹਿਣ ਲੱਗੇ ਕਿ ਹਾਂਜੀ ਮੈਡਮ ਜੀ, ਤੁਹਾਡੀ ਫਾਈਲ ਚੈੱਕ ਕਰਦਾ ਕਿ ਤੁਹਾਡੀ ਫਾਈਲ ਵਿੱਚ ਕਿਸ ਦਾ ਐਡਰੈਸ ਤੇ ਨੰਬਰ ਲਿਖਿਆ ਹੈ। ਉਹਨਾਂ ਨੇ ਮੇਰੀ ਫਾਈਲ ਚੁੱਕੀ ਤੇ ਪੜ੍ਹਨ ਲੱਗੇ ਤੇ ਕਹਿਣ ਲੱਗੇ ਕਿ ਹੋਮ ਕੇਅਰ ਸੈਂਟਰ ਦਾ ਨੰਬਰ ਤੇ ਐਡਰੈਸ ਹੈ। ਜਦੋਂ ਮੈਂ ਹੋਮ ਕੇਅਰ ਸੈਂਟਰ ਦਾ ਨਾਮ ਸੁਣਿਆ ਤਾਂ ਮਾਰੀਆ ਆਂਟੀ ਦੀ ਯਾਦ ਆ ਗਈ। ਫਿਰ ਜਦੋਂ ਡਾਕਟਰ ਨੇ ਅਗਲਾ ਨੰਬਰ ਬੋਲਿਆ ਤਾਂ ਉਹ ਗੁਣਜੋਤ ਦਾ ਨੰਬਰ ਸੀ। ਮੈਂ ਸੁਣ ਕੇ ਬਹੁਤ ਖੁਸ਼ ਹੋ ਗਈ ਕਿ ਮੇਰੀ ਗੁਣਜੋਤ ਤਾਂ ਮੈਨੂੰ ਮਿਲਣ ਆਉਂਦੀ ਸੀ। ਮੈਂ ਡਾਕਟਰ ਨੂੰ ਗੁਣਜੋਤ ਨੂੰ ਫੋਨ ਕਰਕੇ ਆਪਣੇ ਬਾਰੇ ਦੱਸਣ ਨੂੰ ਕਿਹਾ। ਡਾਕਟਰ ਨੇ ਹਾਂ ਕਰਕੇ ਚਲੇ ਗਏ ਤੇ ਫਿਰ ਟੈਸਟ ਹੋਣ ਲੱਗ ਗਏ ਤੇ ਸ਼ਾਮ ਨੂੰ ਜਦੋਂ ਡਾਕਟਰ ਆਏ ਤਾਂ ਉਹਨਾਂ ਦੱਸਿਆ ਕਿ ਗੁਣਜੋਤ ਨੂੰ ਫੋਨ ਕਰ ਦਿੱਤਾ। ਮੈਂ ਖੁਸ਼ ਸੀ ਕਿ ਮੇਰੀ ਧੀ ਨੂੰ ਮੇਰੇ ਠੀਕ ਹੋਣ ਦਾ ਪਤਾ ਲੱਗ ਗਿਆ। 2 ਦਿਨ ਬਾਅਦ ਮੇਰੇ ਸਾਰੇ ਟੈਸਟ ਦੀ ਰਿਪੋਰਟ ਆ ਗਈ। ਡਾਕਟਰ ਨੇ ਦੱਸਿਆ ਕਿ ਲੱਤ ਬਹੁਤ ਕਮਜ਼ੋਰ ਹੈ ਤੇ ਸ਼ਾਇਦ ਮੈਂ ਹੁਣ ਕਦੇ ਤੁਰ ਨਹੀਂ ਸਕਦੀ। ਸਿਰ ਦੀ ਸੱਟ ਕਾਫੀ ਹੱਦ ਤੱਕ ਠੀਕ ਹੋ ਗਈ ਸੀ। ਹੋਰ ਵੀ ਕਿੰਨੀਆਂ ਛੋਟੀਆਂ-ਛੋਟੀਆਂ ਪ੍ਰੋਬਲਮ ਆਈਆਂ। ਹਾਰਟ ਵੀ ਘੱਟ ਕੰਮ ਕਰਦਾ ਸੀ। ਇੰਨੀ ਕੁ ਸਮਝ ਤਾਂ ਆ ਗਈ ਸੀ ਕਿ ਅੱਗੇ ਦੀ ਜ਼ਿੰਦਗੀ ਬਹੁਤ ਮੁਸ਼ਕਲ ਹੋਣ ਵਾਲੀ ਸੀ। ਮੈਂ ਆਪਣੇ ਆਪ ਨੂੰ ਹਰ ਤਰ੍ਹਾਂ ਦੇ ਹਾਲਾਤ ਵਿੱਚ ਲੜਨ ਲਈ ਤਿਆਰੀ ਕਰਨ ਲੱਗੀ। ਸ਼ਾਇਦ ਹਸਪਤਾਲ ਵਾਲਿਆਂ ਨੇ ਹੋਮ ਕੇਅਰ ਸੈਂਟਰ ਵਿੱਚ ਵੀ ਮੇਰੇ ਹੋਸ਼ ਵਿੱਚ ਆਉਣ ਦੇ ਦੱਸ ਦਿੱਤਾ ਸੀ। ਅਗਲੇ ਦਿਨ ਹੋਮ ਕੇਅਰ ਸੈਂਟਰ ਤੋਂ ਇੱਕ ਕੁੜੀ ਮੈਨੂੰ ਮਿਲਣ ਆਈ। ਉਹ ਮੇਰੇ ਕੋਲ ਅੰਦਰ ਆ ਕੇ ਹਾਲ ਚਾਲ ਪੁੱਛਣ ਲੱਗੀ ਤੇ ਉਸਨੇ ਆਪਣਾ ਨਾਮ ਨਿਮਰਤ ਦੱਸਿਆ। ਉਹਨੇ ਮੇਰੀ ਫਾਈਲ ਵੀ ਪੜ੍ਹੀ, ਬਹੁਤ ਟਾਈਮ ਬੈਠੀ ਗੱਲਾਂ ਕਰੀ ਗਈ। ਫਿਰ ਨਿਮਰਤ ਨੇ ਮੇਰੀ ਸਾਰੀਆਂ ਦਵਾਈਆਂ ਚੈੱਕ ਕੀਤੀਆਂ। ਨਿਮਰਤ ਮੇਰੇ ਸਾਰੇ ਕੰਮ ਕਰਨ ਤੋਂ ਬਾਅਦ ਕੱਲ੍ਹ ਨੂੰ ਆਉਣ ਦਾ ਕਹਿ ਕੇ ਆਪਣੇ ਘਰ ਚਲੀ ਗਈ।
2 ਦਿਨ ਹੋ ਗਏ ਸੀ ਨਿਮਰਤ ਨੂੰ ਮੇਰੇ ਕੋਲ ਆਉਂਦੀ ਨੂੰ ਤੇ ਉਹ ਮੇਰੀ ਬਹੁਤ ਸੇਵਾ ਕਰਦੀ। ਮੈਨੂੰ ਵੀ ਨਿਮਰਤ ਨਾਲ ਲਗਾਵ ਹੋ ਗਿਆ ਸੀ। ਮੈਂ ਰੋਜ਼ ਉਸੇ ਟਾਈਮ ਨਿਮਰਤ ਦੇ ਆਉਣ ਦਾ ਇੰਤਜ਼ਾਰ ਕਰਦੀ। ਨਿਮਰਤ ਮੈਨੂੰ ਗੁਣਜੋਤ ਵਾਂਗ ਹੀ ਲੱਗਦੀ। ਅੱਜ ਮੈਨੂੰ ਹਸਪਤਾਲ ਵਿੱਚ ਛੁੱਟੀ ਮਿਲ ਗਈ। ਹੋਮ ਕੇਅਰ ਸੈਂਟਰ ਦੀ ਗੱਡੀ ਸਾਨੂੰ ਆ ਕੇ ਲੈ ਗਈ। ਨਿਮਰਤ ਮੈਨੂੰ ਵੀਲ ਚੇਅਰ 'ਤੇ ਬਿਠਾ ਕੇ ਹੋਮ ਕੇਅਰ ਦੇ ਅੰਦਰ ਲੈ ਗਈ। ਜਦੋਂ ਅਸੀਂ ਅੰਦਰ ਗਏ ਤਾਂ ਸਾਰੇ ਜਾਣੇ ਲੌਬੀ ਵਿੱਚ ਇਕੱਠੇ ਹੋਏ ਸਨ, ਪਰ ਮੈਨੂੰ ਕਿਤੇ ਵੀ ਮਾਰੀਆ ਆਂਟੀ ਨਹੀਂ ਦਿਖੀ, ਕਿਉਂਕਿ ਮੈਨੂੰ ਇਹ ਸੀ ਕਿ ਉਹ ਮੈਨੂੰ ਸਭ ਤੋਂ ਪਹਿਲਾਂ ਮਿਲਣ ਆਉਣਗੇ। ਮੈਂ ਆਪਣੇ ਮੈਨੇਜਰ ਨੂੰ ਪੁੱਛਿਆ ਕਿ ਮਾਰੀਆ ਆਂਟੀ ਨਹੀਂ ਆਏ? ਨਿਮਰਤ ਕਹਿੰਦੀ, ਤੁਹਾਡੇ ਐਕਸੀਡੈਂਟ ਤੋਂ ਬਾਅਦ ਮੈਡਮ, ਜਦੋਂ ਮੈਂ ਇਸ ਹਸਪਤਾਲ ਵਿੱਚ ਆਈ, ਉਸ ਤੋਂ ਇੱਕ ਮਹੀਨਾ ਬਾਅਦ ਹੀ ਮਾਰੀਆ ਮੈਡਮ ਦੀ ਡੈਥ ਹੋ ਗਈ ਸੀ। ਉਹ ਬਿਮਾਰ ਹੋ ਗਏ, ਹਸਪਤਾਲ ਵਿੱਚ ਹੀ ਰਹੇ 10 ਦਿਨ, ਪਰ ਉਹਨਾਂ ਦੀ ਸਿਹਤ ਠੀਕ ਹੀ ਨਹੀਂ ਹੋਈ। ਮੈਂ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲਿਆ। ਮੇਰੀ ਕਿਸਮਤ ਦੇਖੋ, ਮੈਂ ਆਪਣੀਆਂ ਦੋਵਾਂ ਮਾਵਾਂ ਦੇ ਆਖਰੀ ਵਾਰ ਦਰਸ਼ਨ ਵੀ ਨਾ ਕਰ ਸਕੀ। ਮੈਂ ਰੱਬ ਨਾਲ ਲੜਨ ਲੱਗੀ ਕਿ ਫਿਰ ਮੈਨੂੰ ਵੀ ਲੈ ਜਾਣਾ ਸੀ, ਫਿਰ ਮੈਨੂੰ ਕਿਉਂ ਬਚਾਇਆ? ਹੋਰ ਕਿੰਨੇ ਕੁ ਮੇਰੀ ਜ਼ਿੰਦਗੀ ਵਿੱਚ ਦੁੱਖ ਲਿਖੇ ਨੇ। ਨਿਮਰਤ ਮੈਨੂੰ ਮਾਰੀਆ ਆਂਟੀ ਦੇ ਕਮਰੇ ਵਿੱਚ ਲੈ ਗਈ। ਉੱਥੇ ਉਹਨਾਂ ਦਾ ਸਾਰਾ ਸਮਾਨ ਪਿਆ ਸੀ। ਕਮਰੇ ਵਿੱਚ ਜਾ ਕੇ ਵੀ ਮੈਂ ਬਹੁਤ ਰੋਈ। ਮੈਂ ਉਸ ਕਮਰੇ ਵਿੱਚ ਹੀ ਰੁਕ ਗਈ। ਮੇਰੇ ਕੋਲ ਘਰ ਹੈਗਾ ਸੀ ਮੇਰੀ, ਪਰ ਹੁਣ ਪੱਕੇ ਤੌਰ 'ਤੇ ਹੋਮ ਕੇਅਰ ਸੈਂਟਰ ਵਿੱਚ ਹੀ ਰਹਿਣ ਦਾ ਫੈਸਲਾ ਕਰ ਲਿਆ। ਨਿਮਰਤ ਮੈਨੂੰ ਰੋਟੀ ਖਵਾ ਕੇ, ਦਵਾਈਆਂ ਦੇ ਕੇ ਹੋਰ ਕਮਰਿਆਂ ਵਿੱਚ ਆਪਣੀ ਡਿਊਟੀ ਕਰਨ ਲੱਗ ਗਈ। ਥੋੜ੍ਹੀ ਦੇਰ ਬਾਅਦ ਕੀ ਦੇਖਦੀ ਹਾਂ ਕਿ ਗੁਣਜੋਤ ਮੇਰੇ ਕਮਰੇ ਵਿੱਚ ਆਉਂਦੀ ਹੈ। ਮੈਨੂੰ ਐਵੇਂ ਲੱਗਿਆ ਕਿ ਮੇਰਾ ਕੋਈ ਸੁਪਨਾ ਦੇਖ ਰਹੀ ਹਾਂ। ਗੁਣਜੋਤ ਮੈਨੂੰ ਜੱਫੀ ਪਾ ਕੇ ਰੋਣ ਲੱਗ ਗਈ। ਮੈਂ ਉਹਨੂੰ ਚੁੱਪ ਕਰਾਉਂਦੇ ਕਹਿਣ ਲੱਗੀ, ਗੁਣਜੋਤ, ਮੈਂ ਠੀਕ ਹਾਂ ਹੁਣ, ਕਿਉਂ ਰੋਣ ਲੱਗੀ ਏਂ? ਗੁਣਜੋਤ ਕਹਿੰਦੀ, ਮੰਮਾ, ਮੈਨੂੰ ਮਾਫ਼ ਕਰ ਦਿਓ। ਜੇ ਉਸ ਦਿਨ ਮੈਂ ਤੁਹਾਡੇ ਸੱਦੇ 'ਤੇ ਆ ਜਾਂਦੀ ਤਾਂ ਇਹ ਹਾਦਸਾ ਨਹੀਂ ਹੋਣਾ ਸੀ। ਤੁਸੀਂ ਕਿੰਨੀ ਤਕਲੀਫ ਝੱਲੀ ਹੈ, ਮੈਨੂੰ ਕੁਝ ਨਹੀਂ ਹੋਇਆ। ਗੁਣਜੋਤ, ਤੇਰੇ ਕਰਕੇ ਤਾਂ ਐਵੇਂ ਦਾ ਕੁਝ ਨਹੀਂ ਸੋਚਣਾ, ਜੋ ਕੁਝ ਹੁੰਦਾ ਸਭ ਰੱਬ ਦੀ ਮਰਜ਼ੀ ਨਾਲ ਹੁੰਦਾ। ਨਾਲੇ ਪੁਸ਼ਪਿੰਦਰ ਤੇ ਅਰਮਾਨ ਕਿਉਂ ਨਹੀਂ ਆਏ? ਮੈਂ ਤਾਂ ਅਰਮਾਨ ਨੂੰ ਦੇਖਣ ਨੂੰ ਤਰਸੀ ਪਈ ਹਾਂ। ਗੁਣਜੋਤ ਕਹਿੰਦੀ, ਮੰਮੀ, ਮੈਂ ਤੁਹਾਨੂੰ ਲੈਣ ਲਈ ਆਈ ਹਾਂ, ਇਸ ਲਈ ਉਹ ਦੋਵੇਂ ਨਹੀਂ ਆਏ। ਮੈਂ ਕਿਹਾ, ਗੁਣਜੋਤ, ਨਹੀਂ, ਹੁਣ ਮੈਂ ਹੋਰ ਕਿਤੇ ਨਹੀਂ ਜਾਣਾ, ਬਸ ਹੁਣ ਮੈਂ ਹੋਮ ਕੇਅਰ ਸੈਂਟਰ ਵਿੱਚ ਹੀ ਮੇਰਾ ਘਰ ਹੈ। ਇੱਥੇ ਰਹਿ ਕੇ ਮੇਰੇ ਦਿਲ ਨੂੰ ਸਕੂਨ ਮਿਲਦਾ। ਕਿੰਨੇ ਸਾਲ ਹੋ ਗਏ ਮੈਨੂੰ ਇੱਥੇ ਜੌਬ ਕਰਦੀ ਨੂੰ, ਇਹ ਹੋਮ ਕੇਅਰ ਸੈਂਟਰ ਤਾਂ ਮੈਨੂੰ ਆਪਣੇ ਘਰ ਨਾਲੋਂ ਵੀ ਪਿਆਰਾ ਏ। ਗੁਣਜੋਤ ਕਹਿੰਦੀ, ਮੰਮੀ, ਤੁਸੀਂ ਐਵੇਂ ਨਾ ਕਹੋ, ਪਲੀਜ਼, ਹੁਣ ਤੁਸੀਂ ਸਾਡੇ ਨਾਲ ਹੀ ਰਹਿਣਾ।
ਮੈਂ ਸਾਰਾ ਇੰਤਜ਼ਾਮ ਕਰਕੇ ਆਈ ਹਾਂ, ਤੁਸੀਂ ਮੇਰੇ ਹੁੰਦੇ ਹੋਮ ਕੇਅਰ ਸੈਂਟਰ ਕਿਉਂ ਰਹੋਗੇ? ਮੇਰੀ ਮਾਂ, ਮੇਰਾ ਹੱਕ ਬਣਦਾ ਤੁਹਾਡੀ ਸੇਵਾ ਕਰਨਾ, ਤੁਸੀਂ ਚੱਲੋ ਮੇਰੇ ਨਾਲ। ਮੰਮੀ ਜੀ, ਡੈਡੀ ਜੀ ਦੀ ਤਬੀਅਤ ਹੁਣ ਠੀਕ ਨਹੀਂ ਰਹਿੰਦੀ ਸੀ, ਇਸ ਲਈ ਅਸੀਂ ਉਹਨਾਂ ਨੂੰ ਆਪਣੇ ਕੋਲ ਲੈ ਆਏ ਤਾਂ ਕਿ ਇਸ ਉਮਰ ਵਿੱਚ ਉਹਨਾਂ ਦਾ ਸਹਾਰਾ ਬਣ ਸਕੀਏ ਤੇ ਤੁਹਾਡੇ ਲਈ ਵੀ ਸਾਡਾ ਇਹੀ ਫਰਜ਼ ਹੈ ਕਿ ਹੁਣ ਅਸੀਂ ਤੁਹਾਡੀ ਸੇਵਾ ਕਰੀਏ। ਮੈਂ ਕਿਹਾ, ਗੁਣਜੋਤ, ਤੇਰੀ ਹਰ ਗੱਲ ਮੈਨੂੰ ਮਨਜ਼ੂਰ ਹੈ। ਹੁਣ ਮੇਰਾ ਇੱਥੇ ਹੀ ਦਿਲ ਲੱਗਦਾ, ਤੂੰ ਮੈਨੂੰ ਇੱਥੇ ਹੀ ਰਹਿਣ ਦੇ। ਫਿਰ ਦੇਖ ਧੀਏ, ਤੇਰੇ ਸੱਸ ਸਹੁਰਾ ਵੀ ਤੇਰੇ ਨਾਲ ਰਹਿੰਦੇ ਨੇ, ਉਹ ਬਿਮਾਰ ਰਹਿੰਦੇ ਨੇ, ਮੇਰਾ ਤੁਹਾਡੇ ਕੋਲ ਆਉਣਾ ਉਹਨਾਂ ਨੂੰ ਪਸੰਦ ਨਹੀਂ ਆਉਣਾ। ਗੁਣਜੋਤ, ਮੰਮਾ, ਪੁਸ਼ਪਿੰਦਰ ਨੇ ਇਹ ਸਭ ਕੁਝ ਉਹਨਾਂ ਪਹਿਲਾਂ ਹੀ ਸਮਝਾ ਦਿੱਤਾ, ਤੁਸੀਂ ਮੇਰੇ ਨਾਲ ਚੱਲੋ। ਗੁਣਜੋਤ ਕਹਿੰਦੀ, ਮੰਮਾ, ਪੁਸ਼ਪਿੰਦਰ ਨੇ ਇਹ ਸਭ ਕੁਝ ਪਹਿਲਾਂ ਹੀ ਸਮਝਾਇਆ, ਤੁਸੀਂ ਮੇਰੇ ਨਾਲ ਚੱਲੋ। ਮੈਂ ਕਿਹਾ, ਨਹੀਂ ਪੁੱਤ, ਇਹ ਸਮਝਾਉਣ ਕੁਝ ਟਾਈਮ ਲਈ ਹੀ ਹੁੰਦਾ। ਜੇ ਤੂੰ ਮੇਰੇ ਲਈ ਕੁਝ ਕਰਨਾ ਚਾਹੁੰਦੀ ਆ ਤਾਂ ਮੇਰਾ ਇੱਕ ਕੰਮ ਕਰ ਦੇ। ਗੁਣਜੋਤ ਕਹਿੰਦੀ, ਹਾਂਜੀ ਮੰਮਾ ਦੱਸੋ, ਜਿਵੇਂ ਤੁਸੀਂ ਕਹੋਗੇ ਮੈਂ ਸਭ ਕਰੂੰਗੀ। ਮਾਂ ਕਹਿੰਦੀ, ਆਪਣਾ ਜਿਹੜਾ ਘਰ ਆ ਉੱਥੇ ਮਨਿੰਦਰ ਦੇ ਨਾਮ ਤੇ ਹੋਮ ਕੇਅਰ ਸੈਂਟਰ ਖੋਲ੍ਹ ਦੇ। ਉਸ ਘਰ ਵਿੱਚ 8 ਬਜ਼ੁਰਗਾਂ ਨੂੰ ਸਾਂਭਿਆ ਜਾ ਸਕਦਾ। ਇੱਕ ਟਰਸਟ ਬਣਾ ਲੈ ਜਿਹਦੇ ਵਿੱਚ ਤੂੰ ਤੇ ਪੁਸ਼ਪਿੰਦਰ, ਇੱਕ ਮੇਰੀ ਸਹੇਲੀ ਰੰਜਨਾ ਤੇ ਉਹਦਾ ਪਤੀ, ਸਭ ਦੇ ਨਾਮ ਦੇ ਪੇਪਰ ਤਿਆਰ ਕਰਕੇ ਸਾਰੇ ਪੇਪਰ ਤੇ ਹੋਰ ਸਭ ਕੁਝ ਜੋ ਵੀ ਚਾਹੀਦਾ ਕਾਨੂੰਨੀ ਤੌਰ ਤੇ ਤਿਆਰ ਕਰਵਾ ਲੈ। ਹਾਂ, ਜੇ ਕਦੇ ਹਰਮਨਜੋਤ ਵਾਪਸ ਆਉਂਦਾ, ਉਹਨੂੰ ਇਸ ਟਰਸਟ ਵਿੱਚ ਕਦੇ ਸ਼ਾਮਿਲ ਨਹੀਂ ਕਰਨਾ ਤੇ ਕੁਝ ਵੀ ਹੋ ਜਾਵੇ ਕਦੇ ਉਹਦੇ ਤੋਂ ਕੋਈ ਮਦਦ ਨਹੀਂ ਲੈਣੀ। ਗੁਣਜੋਤ ਕਹਿੰਦੀ, ਹਾਂਜੀ ਮੰਮਾ ਜੀ, ਮੈਂ ਸਭ ਕੁਝ ਕਰ ਦੇਵਾਂਗੀ। ਗੁਣਜੋਤ ਮੇਰੇ ਨਾਲ ਕਿੰਨਾ ਹੀ ਟਾਈਮ ਬੈਠੀ ਗੱਲਾਂ ਕਰੀ ਗਈ ਤੇ ਫਿਰ ਵਕੀਲ ਨੂੰ ਮਿਲਣ ਚਲੀ ਗਈ। ਮੈਂ ਆਰਾਮ ਕਰਨ ਲੱਗ ਗਈ। ਗੁਣਜੋਤ ਮੇਰੇ ਕੋਲ ਸ਼ਾਮ ਨੂੰ ਵਾਪਸ ਆਈ। ਗੁਣਜੋਤ ਕਹਿੰਦੀ, ਮੰਮਾ, ਮੈਂ ਵਕੀਲ ਨਾਲ ਗੱਲ ਕਰ ਲਈ, ਸਭ ਕੁਝ ਹੋ ਜਾਣਾ। ਮੈਂ ਹਫ਼ਤੇ ਦੀਆਂ ਛੁੱਟੀਆਂ ਲੈ ਲਈਆਂ ਨੇ, ਪੁਸ਼ਪਿੰਦਰ ਨੂੰ ਵੀ ਸਭ ਕੁਝ ਦੱਸ ਦਿੱਤਾ। ਹਫ਼ਤੇ ਵਿੱਚ ਹੀ ਘਰ ਵਿੱਚ ਜੋ ਵੀ ਹੋਮ ਕੇਅਰ ਸੈਂਟਰ ਲਈ ਸਮਾਨ ਚਾਹੀਦਾ ਮੰਮਾ, ਉਹ ਸਭ ਮੈਂ ਰੰਜਨਾ ਆਂਟੀ ਨੂੰ ਨਾਲ ਲੈ ਕੇ ਕਰ ਲਵਾਂਗੀ। ਮੈਂ ਬਹੁਤ ਖੁਸ਼ ਸੀ ਕਿ ਮੇਰੀ ਧੀ ਮੇਰਾ ਹਰ ਦੁੱਖ ਦਰਦ ਵੀ ਸਮਝਦੀ ਹੈ, ਕਿਸ ਗੱਲ ਵਿੱਚ ਮੇਰੀ ਖੁਸ਼ੀ ਹੈ ਉਹ ਵੀ ਸਮਝਦੀ ਹੈ। ਮੈਂ ਰੰਜਨਾ ਨਾਲ ਗੱਲ ਕਰਕੇ ਉਹਨੂੰ ਸਭ ਕੁਝ ਦੱਸ ਦਿੱਤਾ, ਨਾਲ ਹੀ ਗੁਣਜੋਤ ਨਾਲ ਵੀ ਗੱਲ ਕਰਾ ਦਿੱਤੀ ਰੰਜਨਾ ਦੀ। ਰਾਤ ਨੂੰ ਗੁਣਜੋਤ ਘਰ ਚਲੀ ਗਈ ਤੇ ਸਵੇਰੇ ਦਿਨ ਚੜ੍ਹਦੇ ਨੂੰ ਫਿਰ ਮੇਰੇ ਕੋਲ ਆ ਗਈ।
ਹਫ਼ਤੇ ਵਿੱਚ ਉਹਨਾਂ ਦੋਵਾਂ ਨੇ ਮਨਿੰਦਰ ਹੋਮ ਕੇਅਰ ਸੈਂਟਰ ਲਈ ਤਕਰੀਬਨ ਅੱਧ ਤੋਂ ਵੱਧ ਤਿਆਰੀਆਂ ਕਰ ਲਈਆਂ। ਗੁਣਜੋਤ ਘਰ ਵਿੱਚ ਜੋ ਵੀ ਮੇਰਾ ਸਮਾਨ ਸੀ, ਉਹ ਮੈਨੂੰ ਦੇ ਗਈ। ਕੱਲ੍ਹ ਨੂੰ ਗੁਣਜੋਤ ਨੇ ਵਾਪਸ ਜਾਣਾ ਸੀ। ਉਹ ਸਾਰਾ ਕੁਝ ਰੰਜਨਾ ਤੇ ਨਿਮਰਤ ਨੂੰ ਸੰਭਾਲ ਕੇ ਚਲੀ ਗਈ। 2 ਕੁ ਮਹੀਨਿਆਂ ਸਭ ਕੁਝ ਤਿਆਰ ਹੋ ਗਿਆ। ਮਨਿੰਦਰ ਦੇ ਜਨਮ ਦਿਨ ਵਾਲੀ ਤਰੀਕ ਨੂੰ ਗੁਣਜੋਤ ਨੇ ਮਨਿੰਦਰ ਹੋਮ ਕੇਅਰ ਸੈਂਟਰ ਦਾ ਉਦਘਾਟਨ ਰੱਖਿਆ। ਮੈਂ ਉਸ ਦਿਨ ਬਹੁਤ ਖੁਸ਼ ਸੀ। ਗੁਣਜੋਤ, ਪੁਸ਼ਪਿੰਦਰ ਤੇ ਅਰਮਾਨ ਮੈਨੂੰ ਲੈਣ ਆਏ। ਚਾਹੇ ਮੈਂ ਤੁਰ ਨਹੀਂ ਸਕਦੀ ਸੀ, ਮੇਰੀ ਸਿਹਤ ਵੀ ਠੀਕ ਨਹੀਂ ਸੀ, ਪਰ ਮੈਂ ਫਿਰ ਵੀ ਉਦਘਾਟਨ ਤੇ ਫੰਕਸ਼ਨ ਤੇ ਗਈ। ਗੁਣਜੋਤ ਅਤੇ ਰੰਜਨਾ ਦੀਆਂ ਕੀਤੀਆਂ ਤਿਆਰੀਆਂ ਨੂੰ ਦੇਖ ਕੇ ਮੈਂ ਹੈਰਾਨ ਹੋ ਗਈ, ਕਿਵੇਂ ਇੱਕ ਘਰ ਨੂੰ ਕਿੰਨਾ ਵਧੀਆ ਹੋਮ ਕੇਅਰ ਸੈਂਟਰ ਦੇ ਰੂਪ ਵਿੱਚ ਬਦਲ ਦਿੱਤਾ। ਪਹਿਲੇ ਦਿਨ ਹੀ ਇੱਕ ਬਜ਼ੁਰਗ ਜੋੜਾ ਮਨਿੰਦਰ ਹੋਮ ਕੇਅਰ ਸੈਂਟਰ ਵਿੱਚ ਆਇਆ। ਰੰਜਨਾ ਦੀ ਦੇਖ ਰੇਖ ਹੇਠ ਹੋਮ ਕੇਅਰ ਸੈਂਟਰ ਚੱਲਣ ਸ਼ੁਰੂ ਹੋ ਗਿਆ। ਉਹ ਖੁਦ ਸਾਰਾ ਕੁਝ ਕਰਦੀ। ਬਾਅਦ ਵਿੱਚ ਜਦੋਂ ਹਰ ਲੋਕ ਆ ਜਾਣਗੇ ਤਾਂ ਇੱਥੇ ਵੀ ਕਈਆਂ ਨੂੰ ਰੁਜ਼ਗਾਰ ਮਿਲੇਗਾ। ਮੇਰਾ ਬਹੁਤ ਵੱਡਾ ਸੁਪਨਾ ਪੂਰਾ ਹੋਇਆ ਸੀ। ਜਿੰਨਾ ਸਮਾਂ ਇਹ ਹੋਮ ਕੇਅਰ ਸੈਂਟਰ ਚੱਲੇਗਾ, ਓਨਾ ਟਾਈਮ ਮੇਰੇ ਮਨਿੰਦਰ ਦਾ ਨਾਮ ਵੀ ਦੁਨੀਆ ਯਾਦ ਕਰੇਗੀ। ਰਾਤ ਨੂੰ ਗੁਣਜੋਤ ਹੁਣੀ ਮੈਨੂੰ ਮਿਲ ਕੇ ਵਾਪਸ ਕੈਲੀਫੋਰਨੀਆ ਨੂੰ ਚਲੇ ਗਏ। ਮੈਂ ਹੁਣ ਨਿਮਰਤ ਨੂੰ ਲੈ ਕੇ ਬਹੁਤ ਵਾਰ ਮਨਿੰਦਰ ਹੋਮ ਕੇਅਰ ਸੈਂਟਰ ਵਿੱਚ ਜਾ ਆਉਂਦੀ। ਨਿਮਰਤ ਮੇਰਾ ਬਹੁਤ ਖਿਆਲ ਰੱਖਦੀ। ਹਸਪਤਾਲ ਚੈੱਕਅਪ ਕਰਾਉਣ ਵੀ ਮੇਰੇ ਨਾਲ ਜਾਂਦੀ। ਮੈਂ ਸਦਾ ਲਈ ਹੀ ਵੀਲਚੇਅਰ ਤੇ ਹੋ ਗਈ, ਪਰ ਨਿਮਰਤ ਦੇ ਰੂਪ ਵਿੱਚ ਮੈਨੂੰ ਜਿਉਣ ਦਾ ਇੱਕ ਹੋਰ ਸਹਾਰਾ ਮਿਲ ਗਿਆ। ਪਰ ਉਹਨੂੰ ਮੇਰੇ ਬਾਰੇ ਕੁਝ ਪਤਾ ਨਹੀਂ ਸੀ। ਸਮਾਂ ਲੰਘਦਿਆਂ ਕਿਹੜਾ ਟਾਈਮ ਲੱਗਦਾ। ਮੈਨੂੰ ਹਸਪਤਾਲ ਵਿੱਚੋਂ ਆਈ ਨੂੰ 1 ਸਾਲ ਹੋ ਗਿਆ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਡਿੱਗਦੇ ਦੇਖ ਨਿਮਰਤ ਕਈ ਵਾਰ ਸਵਾਲ ਕਰਦੀ, ਪਰ ਮੈਂ ਉਹਨੂੰ ਟਾਲ ਦਿੰਦੀ। ਪਰ ਅੱਜ ਉਹਦੇ ਹਰ ਸਵਾਲ ਦਾ ਜਵਾਬ ਦਿੱਤਾ। ਅੱਜ ਮੈਂ ਨਿਮਰਤ ਨੂੰ ਆਪਣੀ ਸਾਰੀ ਕਹਾਣੀ ਦੱਸ ਦਿੱਤੀ ਤੇ ਇਹ ਵੀ ਕਿਹਾ ਕਿ ਮੇਰੀ ਮੌਤ ਤੋਂ ਬਾਅਦ ਮੇਰੇ ਸੰਸਕਾਰ ਤੇ ਗੁਣਜੋਤ ਹੁਣਾਂ ਨੂੰ ਹੀ ਬੁਲਾਇਆ ਜਾਵੇ, ਹਰਮਨਜੋਤ ਨੂੰ ਨਹੀਂ। ਡਾਇਰੀ ਦੇ ਉੱਪਰ ਲਿਖ ਦਿੱਤਾ ਕਿ ਇਹ ਡਾਇਰੀ ਸਿਰਫ ਨਿਮਰਤ ਲਈ। ਕਹਾਣੀ ਵਰਤਮਾਨ ਸਮੇਂ ਵਿੱਚ। ਹਰਦੀਪ ਡਾਇਰੀ ਰੱਖ ਕੇ ਸੌਂ ਗਈ। ਸ਼ਾਇਦ ਮਨ ਹੌਲਾ ਹੋ ਗਿਆ, ਬਹੁਤ ਗਹਿਰੀ ਨੀਂਦ ਆਈ। ਅਗਲੇ ਦਿਨ ਨਿਮਰਤ ਜਦੋਂ ਕੰਮ ਤੇ ਆਈ ਤਾਂ ਸਭ ਦਾ ਚੈੱਕਅਪ ਕਰਕੇ ਜਦੋਂ ਹਰਦੀਪ ਦੇ ਕਮਰੇ ਵਿੱਚ ਗਈ ਤਾਂ ਉਹ ਹਾਲੇ ਉੱਠੀ ਨਹੀਂ ਸੀ। ਨਿਮਰਤ ਨੇ ਹਰਦੀਪ ਨੂੰ ਆਵਾਜ਼ ਮਾਰਦੀ ਹੋਈ ਜਦੋਂ ਹਿਲਾਇਆ ਤਾਂ ਹਰਦੀਪ ਠੰਡੀ ਹੋਈ ਪਈ ਸੀ। ਨਿਮਰਤ ਉੱਚੀ ਆਵਾਜ਼ ਵਿੱਚ ਆਂਟੀ ਜੀ, ਆਂਟੀ ਜੀ ਕਹਿੰਦੀ, ਪਰ ਹਰਦੀਪ ਦਾ ਭੌਰ ਤਾਂ ਕਦੋਂ ਦਾ ਉਡਾਰੀ ਮਾਰ ਗਿਆ ਸੀ। ਨਿਮਰਤ ਰੋਣ ਲੱਗ ਗਈ। ਉਹਦੀ ਆਵਾਜ਼ ਸੁਣ ਸਾਰੇ ਜਾਣੇ ਕਮਰੇ ਵਿੱਚ ਆ ਗਏ। ਨਿਮਰਤ ਦੇ ਨਾਲ ਕੰਮ ਕਰਨ ਵਾਲੀਆਂ ਕੁੜੀਆਂ ਨਿਮਰਤ ਨੂੰ ਹੌਸਲਾ ਦੇਣ ਲੱਗੀਆਂ।
ਨਿਮਰਤ ਨੇ ਡਾਇਰੀ ਚੁੱਕ ਕੇ ਪੜ੍ਹੀ ਤਾਂ ਮੈਨੇਜਰ ਨੂੰ ਹਰਦੀਪ ਦੀ ਆਖਰੀ ਇੱਛਾ ਬਾਰੇ ਦੱਸਿਆ। ਉਸਨੇ ਗੁਣਜੋਤ ਨੂੰ ਫੋਨ ਕਰ ਦਿੱਤਾ। ਗੁਣਜੋਤ ਨੇ ਉਸੇ ਵਕਤ ਰੰਜਨਾ ਨੂੰ ਦੱਸ ਦਿੱਤਾ। ਰੰਜਨਾ ਤੇ ਉਸਦਾ ਪਤੀ ਆ ਗਏ। ਹਰਦੀਪ ਦਾ ਸੰਸਕਾਰ ਐਤਵਾਰ ਨੂੰ ਕਰਨਾ ਸੀ। ਦੁਪਹਿਰ ਤੱਕ ਗੁਣਜੋਤ ਵੀ ਤੇ ਅਰਮਾਨ ਨੂੰ ਲੈ ਕੇ ਆ ਗਈ। ਪੁਸ਼ਪਿੰਦਰ ਤੋਂ ਆ ਨਹੀਂ ਹੋਇਆ ਕਿਉਂਕਿ ਉਹਦੇ ਡੈਡੀ ਜੀ ਹਸਪਤਾਲ ਵਿੱਚ ਐਡਮਿਟ ਸੀ। ਗੁਣਜੋਤ ਨੇ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲਿਆ। ਰੰਜਨਾ ਕਹਿੰਦੀ, ਗੁਣਜੋਤ ਚੁੱਪ ਕਰ, ਹੌਸਲਾ ਰੱਖ, ਰੱਬ ਦਾ ਸ਼ੁਕਰਾਨਾ ਕਰ, ਤੇਰੀ ਮੰਮੀ ਨੂੰ ਦੁੱਖਾਂ ਤੋਂ ਛੁਟਕਾਰਾ ਮਿਲ ਗਿਆ। ਉਹਨੇ ਸਾਰਾ ਜੀਵਨ ਦਰਦਾਂ ਤੋਂ ਬਗੈਰ ਕੁਝ ਨਹੀਂ ਦੇਖਿਆ। ਗੁਣਜੋਤ ਕਹਿੰਦੀ, ਆਂਟੀ ਜੀ, ਮੰਮਾ ਨੂੰ ਮੇਰੀ ਤੇ ਮੈਨੂੰ ਉਹਨਾਂ ਦੀ ਬਹੁਤ ਲੋੜ ਸੀ, ਮੈਂ ਤਾਂ ਉਹਨਾਂ ਦੀ ਸੇਵਾ ਵੀ ਨਹੀਂ ਕਰ ਸਕੀ। ਅਰਮਾਨ ਵੀ ਆਪਣੀ ਨਾਨੀ ਨੂੰ ਯਾਦ ਕਰਕੇ ਵਾਰ-ਵਾਰ ਰੋਣ ਲੱਗ ਜਾਂਦਾ। ਅਗਲੇ ਦਿਨ ਸ਼ੁੱਕਰਵਾਰ ਨੂੰ ਗੁਣਜੋਤ ਨੇ ਗੁਰਦੁਆਰਾ ਸਾਹਿਬ ਜਾ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਦਿੱਤਾ। 2 ਦਿਨ ਗੁਣਜੋਤ ਗੁਰਦੁਆਰਾ ਸਾਹਿਬ ਸੇਵਾ ਕਰਨ ਜਾਂਦੀ ਰਹੀ ਤੇ ਸ਼ਾਮ ਨੂੰ ਆਪਣੇ ਹੋਮ ਕੇਅਰ ਸੈਂਟਰ ਆ ਜਾਂਦੀ। ਗੁਣਜੋਤ ਦੀ ਤਾਂ ਜਾਣੀ ਇਸ ਸ਼ਹਿਰ ਨਾਲ ਸਾਂਝ ਹੀ ਟੁੱਟ ਗਈ। ਉਹ ਆਪਣੇ ਘਰ, ਜੋ ਹੁਣ ਹੋਮ ਕੇਅਰ ਸੈਂਟਰ ਸੀ, ਆ ਕੇ ਰਾਤ ਨੂੰ 2 ਦਿਨ ਰੁਕ ਗਈ। ਐਤਵਾਰ ਨੂੰ ਹਰਦੀਪ ਦਾ ਸੰਸਕਾਰ ਕਰ ਦਿੱਤਾ ਤੇ ਫਿਰ ਗੁਰਦੁਆਰਾ ਸਾਹਿਬ ਜਾ ਕੇ ਅੰਤਿਮ ਅਰਦਾਸ ਕੀਤੀ ਗਈ। ਇਹ ਸੀ ਹਰਦੀਪ ਦੇ ਦੁੱਖਾਂ ਦੀ ਕਹਾਣੀ ਜੋ ਕਿ ਸਮਾਪਤ ਹੋ ਗਈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਇਹ ਕਹਾਣੀ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਕਹਾਣੀ ਸੀ।